ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਭਾਈ ਪੱਲਾ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਮਿਲਾਪ ਕਿਵੇਂ ਹੋਇਆ। ਸੰਤ ਸਾਖੀ ਵਿੱਚ ਲਿਖਿਆ ਹੈ ਕਿ ਇੱਕ ਨੌਜਵਾਨ ਆਪਣੇ ਖੂਹ 'ਤੇ ਬੈਠਾ ਹੈ। ਖੂਹ ਗੇੜ ਨਹੀਂ ਰਿਹਾ ਹੁੰਦਾ, ਬੰਦ ਹੈ, ਪਰ ਫਿਰ ਵੀ ਨੌਜਵਾਨ ਖੂਹ 'ਤੇ ਬੈਠਾ ਹੈ ਕਿ ਅਚਾਨਕ ਉਸ ਨੂੰ ਪੰਜ ਸੱਤ ਸਰੀਰ ਆਪਣੇ ਵੱਲ ਨੂੰ ਤੁਰਦੇ ਹੋਏ ਨਜ਼ਰ ਆਉਂਦੇ ਹਨ। ਉਹਨਾਂ ਸਰੀਰਾਂ ਵਿੱਚੋਂ ਇੱਕ ਕੁਝ ਬੋਲ ਰਿਹਾ ਹੈ ਤੇ ਬਾਕੀ ਸਾਰੇ ਉਸ ਨੂੰ ਸੁਣ ਰਹੇ ਹਨ। ਉਹ ਸਰੀਰ ਜਦੋਂ ਉਸ ਨੌਜਵਾਨ ਕੋਲ ਪਹੁੰਚਦੇ ਹਨ ਤਾਂ ਜਿਹੜਾ ਬੋਲ ਰਿਹਾ ਹੁੰਦਾ ਹੈ, ਜਦੋਂ ਸ਼ਬਦ ਦੀ ਸਮਾਪਤੀ ਕਰਦਾ ਹੈ, ਬੋਲਣਾ ਬੰਦ ਕਰ ਦਿੰਦਾ ਹੈ, ਤਾਂ ਬਾਕੀ ਸਰੀਰ ਉਸ ਨੂੰ ਸਿਰ ਝੁਕਾ ਕੇ ਮੱਥਾ ਟੇਕਦੇ ਹਨ। ਤਾਂ ਬੋਲਣ ਵਾਲਾ ਉਹ ਸਰੀਰ ਗੁਰਮੁਖ ਉਸ ਗੱਭਰੂ ਨੂੰ ਕਹਿੰਦਾ ਹੈ ਕਿ ਸਾਨੂੰ ਪਿਆਸ ਲੱਗੀ ਹੈ, ਸਾਨੂੰ ਪੀਣ ਲਈ ਪਾਣੀ ਮਿਲੇਗਾ? ਤਾਂ ਗੱਭਰੂ ਕਹਿੰਦਾ ਹੈ, ਸਾਡਾ ਤਾਂ ਖੂਹ ਬੰਦ ਪਿਆ ਹੈ, ਪਰ ਫਿਰ ਵੀ ਜੇਕਰ ਤੁਸੀਂ ਕਹਿੰਦੇ ਹੋ ਤਾਂ ਮੈਂ ਮਾਲ ਰਾਹੀ, ਜਿਸ ਦੇ ਨਾਲ ਖੂਹ ਗਿੜਦਾ ਹੈ, ਮੈਂ ਮਾਲ ਰਾਹੀ ਥੱਲੇ ਉਤਰਾਂਗਾ ਤੇ ਤੁਹਾਡੇ ਪੀਣ ਵਾਸਤੇ ਪਾਣੀ ਲੈ ਆਉਂਦਾ ਹਾਂ। ਉਹ ਨੌਜਵਾਨ ਗੱਭਰੂ ਖੂਹ ਵਿੱਚ ਉਤਰਦਾ ਹੈ ਤੇ ਉਹਨਾਂ ਵਾਸਤੇ ਪਾਣੀ ਪੀਣ ਲਈ ਲੈ ਕੇ ਆਉਂਦਾ ਹੈ। ਜਦੋਂ ਉਹਨਾਂ ਨੂੰ ਪਾਣੀ ਪਿਆਉਣ ਲੱਗਦਾ ਹੈ ਤਾਂ ਜਿਹੜਾ ਗੁਰਸਿੱਖ ਸ਼ਬਦ ਪੜ੍ਹ ਰਿਹਾ ਹੁੰਦਾ ਹੈ, ਉਹ ਸੁਭਾਵਿਕ ਹੀ ਇਸ ਨੌਜਵਾਨ ਨੂੰ ਪੁੱਛ ਲੈਂਦਾ ਹੈ ਕਿ ਤੁਸੀਂ ਕੌਣ ਹੁੰਦੇ ਹੋ? ਸੰਤ ਸਾਖੀ ਵਿੱਚ ਲਿਖਿਆ ਹੈ ਕਿ ਉਹ ਨੌਜਵਾਨ ਉਸ ਗੁਰਮੁਖ ਨੂੰ ਜਵਾਬ ਦਿੰਦਾ ਹੈ, ਸਾਨੂੰ ਸਰਵਰੇ ਕਿਹਾ ਜਾਂਦਾ ਹੈ। ਸਰਵਰੇ ਉਹ ਹੁੰਦੇ ਹਨ ਜੋ ਕਬਰਾਂ ਦੀ ਪੂਜਾ ਕਰਦੇ ਹਨ। ਗੁਰਮੁਖ ਜੋ ਸਿਰਫ ਪੀਣ ਲਈ ਪਾਣੀ ਮੰਗਦਾ ਹੈ, ਉਹ ਕਹਿੰਦਾ ਹੈ ਕਿ ਤੁਸੀਂ ਬੇਨਾਮੇ ਹੋ। ਬੇਨਾਮਿਆਂ ਤੋਂ ਭਾਵ ਹੈ ਕਿ ਤੁਹਾਡਾ ਜਨਮ ਕਿੱਧਰ ਹੋਇਆ ਹੈ ਤੇ ਤੁਸੀਂ ਤੁਰੇ ਕਿੱਧਰ ਫਿਰਦੇ ਹੋ, ਤੁਸੀਂ ਬੇਨਾਮੇ ਹੋ। ਤੇ ਗੁਰਸਿੱਖ ਕਹਿੰਦੇ ਹਨ ਕਿ ਬੇਸ਼ੱਕ ਸਾਨੂੰ ਪਿਆਸ ਬਹੁਤ ਲੱਗੀ ਹੈ, ਪਰ ਤੂੰ ਬੇਨਾਮਾ ਹੈ, ਇਸ ਲਈ ਤੇਰੇ ਹੱਥੋਂ ਪਾਣੀ ਨਹੀਂ ਪੀਣਾ, ਤੇ ਉਵੇਂ ਹੀ ਉੱਥੋਂ ਚਲੇ ਜਾਂਦੇ ਹਨ। ਉਹਨਾਂ ਗੁਰਸਿੱਖਾਂ ਦੀ ਕਹੀ ਇਹ ਗੱਲ ਉਸ ਗੱਭਰੂ ਦੇ ਹਿਰਦੇ ਵਿੱਚ ਕਿਸੇ ਤੀਰ ਵਾਂਗ ਲੱਗਦੀ ਹੈ ਤੇ ਉਹ ਬੜੇ ਦੁਖੀ ਮਨ ਨਾਲ ਘਰੇ ਆਉਂਦਾ ਹੈ ਤੇ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਮਾਂ, ਅਸੀਂ ਕੌਣ ਹੁੰਦੇ ਹਾਂ? ਆਪਣੇ ਪੁੱਤ ਦੇ ਮੂੰਹੋਂ ਸਵਾਲ ਸੁਣ ਕੇ ਮਾਂ ਉਹਨੂੰ ਪੁੱਛਦੀ ਹੈ ਕਿ ਪੁੱਤਰਾ, ਅੱਜ ਤੈਨੂੰ ਕੀ ਹੋਇਆ ਹੈ? ਅੱਜ ਇੱਕਦਮ ਇਹ ਸਵਾਲ ਕਿਉਂ? ਤਾਂ ਉਹ ਆਪਣੀ ਮਾਂ ਨੂੰ ਸਾਰੀ ਗੱਲ ਦੱਸਦਾ ਹੈ ਕਿ ਮੇਰੇ ਕੋਲੋਂ ਪੰਜ ਸੱਤ ਜਣੇ ਆਏ, ਉਹਨਾਂ ਵਿੱਚ ਇੱਕ ਜਣਾ ਬੋਲ ਰਿਹਾ ਸੀ। ਉਹ ਕੀ ਬੋਲ ਰਿਹਾ ਸੀ, ਮੈਨੂੰ ਕੁਝ ਸਮਝ ਤਾਂ ਨਹੀਂ ਲੱਗੀ, ਪਰ ਮੇਰੇ ਕੋਲ ਆ ਕੇ ਉਹ ਚੁੱਪ ਹੋ ਗਿਆ। ਉਹਨਾਂ ਨੇ ਮੇਰੇ ਕੋਲੋਂ ਪਾਣੀ ਮੰਗਿਆ। ਮੈਂ ਜਦੋਂ ਪਾਣੀ ਲਿਆ ਕੇ ਦਿੱਤਾ ਤਾਂ ਉਹਨਾਂ ਨੇ ਮੇਰੇ ਕੋਲ ਸੁਭਾਵਿਕ ਹੀ ਪੁੱਛ ਲਿਆ ਕਿ ਤੂੰ ਕੌਣ ਹੈ? ਤਾਂ ਮੈਂ ਉਹਨਾਂ ਨੂੰ ਦੱਸ ਦਿੱਤਾ ਕਿ ਸਰਵਰੇ ਕਹਿੰਦੇ ਹਨ। ਤਾਂ ਉਹਨਾਂ ਨੇ ਮੇਰੇ ਹੱਥੋਂ ਪਾਣੀ ਵੀ ਨਹੀਂ ਪੀਤਾ ਤੇ ਮੈਨੂੰ ਬੇਨਾਮਾ ਕਹਿ ਕੇ ਅੱਗੇ ਚਲੇ ਗਏ। ਮਾਂ, ਹੁਣ ਤੂੰ ਦੱਸ ਕਿ ਅਸੀਂ ਕੌਣ ਹਾਂ? ਆਪਣੇ ਪੁੱਤ ਦੀ ਗੱਲ ਸੁਣ ਕੇ ਮਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਹਨ ਤੇ ਉਹ ਕਹਿੰਦੀ ਹੈ ਕਿ ਜਿਨ੍ਹਾਂ ਦੀ ਗੱਲ ਤੂੰ ਕਰ ਰਿਹਾ ਹੈ, ਉਹ ਪੱਕਾ ਬਾਬੇ ਨਾਨਕ ਦੇ ਸਿੱਖ ਹੋਣਗੇ, ਕਿਉਂਕਿ ਬਾਬੇ ਨਾਨਕ ਦੇ ਸਿੱਖ ਹੀ ਹਨ ਜੋ ਚੱਲਦੇ ਫਿਰਦੇ, ਉੱਠਦੇ ਬਹਿੰਦਿਆਂ, ਕੰਮ ਕਰਦਿਆਂ ਬਾਣੀ ਪੜ੍ਹਦੇ ਰਹਿੰਦੇ ਹਨ। ਫਿਰ ਚਾਹੇ ਜਗ੍ਹਾ ਕੋਈ ਵੀ ਹੋਵੇ, ਥਾਂ ਕੋਈ ਵੀ ਹੋਵੇ, ਵੇਲਾ ਕੋਈ ਵੀ ਹੋਵੇ, ਜਿੱਥੇ ਵੀ ਸ਼ਬਦ ਦੀ ਸਮਾਪਤੀ ਹੁੰਦੀ ਹੈ, ਉਹ ਸ਼ੀਸ਼ ਝੁਕਾ ਕੇ ਵਾਹਿਗੁਰੂ ਨਮਸਕਾਰ ਕਰ ਦਿੰਦੇ ਹਨ। ਉਹ ਗੱਭਰੂ ਫੇਰ ਆਪਣੀ ਮਾਂ ਨੂੰ ਸਵਾਲ ਕਰਦਾ ਹੈ ਕਿ ਮਾਂ, ਤੂੰ ਬਾਬੇ ਨਾਨਕ ਬਾਰੇ ਕਿਵੇਂ ਜਾਣਦੀ ਹੈ, ਉਸ ਬਾਣੀ ਬਾਰੇ ਕਿਵੇਂ ਜਾਣਦੀ ਹੈ? ਤਾਂ ਉਸ ਦੀ ਮਾਂ ਅੱਖਾਂ ਭਰਦੀ ਕਹਿੰਦੀ ਹੈ ਕਿ ਕਿਸੇ ਸਮੇਂ ਮੈਂ ਵੀ ਬਾਬੇ ਨਾਨਕ ਦੀ ਬਾਣੀ ਪੜ੍ਹਿਆ ਕਰਦੀ ਸੀ, ਪਰ ਉਸ ਤੋਂ ਬਾਅਦ ਮੇਰਾ ਵਿਆਹ ਤੇਰੇ ਪਿਤਾ ਨਾਲ ਹੋ ਗਿਆ। ਮੈਂ ਇਸ ਘਰ ਵਿੱਚ ਆ ਗਈ ਤੇ ਹੌਲੀ-ਹੌਲੀ ਮੇਰਾ ਵੀ ਸਾਰਾ ਕੁਝ ਛੁੱਟ ਗਿਆ। ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਉਹ ਨੌਜਵਾਨ ਕਹਿੰਦਾ ਹੈ ਕਿ ਮਾਂ, ਅੱਜ ਤੋਂ ਮੈਂ ਕਬਰਾਂ ਨਹੀਂ, ਮੈਂ ਹੁਣ ਉਸ ਗੁਰੂ ਨੂੰ ਮਿਲਣਾ ਚਾਹੁੰਦਾ ਹਾਂ ਜਿਸ ਦੇ ਸਿੱਖ ਅੱਜ ਮੇਰੇ ਕੋਲ ਆਏ ਸੀ। ਤਾਂ ਉਸ ਦੀ ਮਾਂ ਉਸ ਨੂੰ ਕਹਿੰਦੀ ਆ ਕਿ ਪੁੱਤਰਾ, ਆਪਣੇ ਘਰ ਵਿੱਚ ਬਹੁਤ ਗਰੀਬੀ ਹੈ, ਆਪਣੇ ਘਰ ਤਾਂ ਕੋਈ ਪੈਸਾ ਧੇਲਾ ਵੀ ਨਹੀਂ, ਫਿਰ ਤੂੰ ਗੁਰੂ ਕਿੱਥੋਂ ਲੱਭੇਂਗਾ, ਉਸ ਨੂੰ ਕਿਵੇਂ ਮਿਲੇਂਗਾ? ਉਹ ਨੌਜਵਾਨ ਰੋਂਦਾ ਹੋਇਆ ਕਹਿੰਦਾ ਹੈ ਕਿ ਮਾਂ, ਮੈਂ ਇਹ ਤਾਂ ਨਹੀਂ ਜਾਣਦਾ ਕਿ ਮੈਂ ਉਸ ਨੂੰ ਕਿੱਥੋਂ ਮਿਲੂੰਗਾ, ਪਰ ਮੈਂ ਗੁਰੂ ਨੂੰ ਮਿਲਣਾ ਚਾਹੁੰਦਾ ਹਾਂ। ਆਪਣੇ ਪੁੱਤ ਦੀ ਇਸ ਹਾਲਤ ਨੂੰ ਦੇਖਦੇ ਹੋਏ ਮਾਂ ਕਹਿੰਦੀ ਹੈ ਕਿ ਠੀਕ ਹੈ ਪੁੱਤਰਾ, ਜੇਕਰ ਤੂੰ ਗੁਰੂ ਨੂੰ ਮਿਲਣ ਦੀ ਇੰਨੀ ਇੱਛਾ ਰੱਖਦਾ ਹੈ ਤਾਂ ਫਿਰ ਇੱਕ ਰਸਤਾ ਹੈ ਜਿਸ ਨਾਲ ਤੂੰ ਗੁਰੂ ਨੂੰ ਮਿਲ ਸਕਦਾ ਹੈ, ਜਿਸ ਨਾਲ ਚਾਹੇ ਕਿੱਡੀ ਵੱਡੀ ਦੂਰੀ ਕਿਉਂ ਨਾ ਹੋਵੇ, ਮਿਟ ਜਾਂਦੀ ਹੈ। ਤਾਂ ਉਹ ਗੱਭਰੂ ਕਹਿੰਦਾ ਹੈ ਕਿ ਮਾਂ, ਮੈਨੂੰ ਰਸਤਾ ਦੱਸ ਕਿ ਮੈਂ ਕਿਵੇਂ ਗੁਰੂ ਨੂੰ ਮਿਲ ਸਕਦਾ ਹਾਂ। ਉਸ ਦੀ ਮਾਂ ਉਸ ਨੂੰ ਜਵਾਬ ਦਿੰਦੀ ਹੈ ਕਿ ਮਨ ਕਰਕੇ ਗੁਰੂ ਸਾਹਿਬ ਦਾ ਸਿਮਰਨ ਕਰ, ਗੁਰੂ ਗੁਰੂ ਪੁਰ ਪੁਕਾਰ, ਉਹ ਗੁਰੂ ਆਪ ਚੱਲ ਕੇ ਤੇਰੇ ਘਰ ਵਿੱਚ ਆਵਣਗੇ। ਤਾਂ ਉਹ ਨੌਜਵਾਨ ਫਿਰ ਆਪਣੀ ਮਾਂ ਨੂੰ ਸਵਾਲ ਕਰਦਾ ਹੈ ਕਿ ਮਾਂ, ਮੈਂ ਤਾਂ ਗੁਰੂ ਨੂੰ ਕਦੇ ਦੇਖਿਆ ਹੀ ਨਹੀਂ, ਫਿਰ ਉਸ ਦਾ ਸਿਮਰਨ ਕਿਵੇਂ ਕਰਾਂ? ਤਾਂ ਮਾਂ ਕਹਿੰਦੀ ਹੈ ਕਿ ਬਾਬੇ ਨਾਨਕ ਦੇ ਘਰ ਦੀ ਇਹ ਖਾਸੀਅਤ ਹੈ, ਇਸ ਦਾ ਸਿਮਰਨ ਕਰਨ ਵਾਸਤੇ ਉਸ ਨੂੰ ਦੇਖਣ ਦੀ ਲੋੜ ਨਹੀਂ, ਬਸ ਉਹਨੂੰ ਮਨ ਵਿੱਚ ਪੁਕਾਰ, ਗੁਰੂ ਆਪ ਚੱਲ ਕੇ ਤੁਹਾਡੇ ਘਰ ਵਿੱਚ ਆਉਣਗੇ। ਤਾਂ ਗੱਭਰੂ ਕਹਿਣ ਲੱਗਦਾ ਹੈ ਕਿ ਠੀਕ ਹੈ ਮਾਂ, ਜੇ ਗੁਰੂ ਸਾਹਿਬ ਆਉਣਗੇ ਤੇ ਜ਼ਰੂਰ ਆਉਣਗੇ। ਤਾਂ ਗੱਭਰੂ ਕਹਿੰਦਾ ਹੈ ਕਿ ਠੀਕ ਹੈ, ਜਦੋਂ ਗੁਰੂ ਸਾਹਿਬ ਆਪਣੇ ਘਰ ਆਉਣਗੇ ਤਾਂ ਆਪਾਂ ਉਹਨਾਂ ਨੂੰ ਕੀ ਭੇਟ ਕਰਾਂਗੇ? ਤਾਂ ਮਾਂ ਉਹਨੂੰ ਕਹਿਣ ਲੱਗੀ ਕਿ ਗੁਰੂ ਕਦੀ ਭੇਟਾ ਦਾ ਭੁੱਖਾ ਨਹੀਂ ਹੁੰਦਾ, ਸਤਿਕਾਰ ਵਜੋਂ ਦਾਤਣ ਤੋੜ ਕੇ ਜਾਂ ਕੁਝ ਮਿੱਠਾ ਚਾਹੇ ਇੱਕ ਫਲ ਵੀ ਰੱਖ ਦੇਵਾਂਗੇ ਤਾਂ ਗੁਰੂ ਨੂੰ ਮਨਜ਼ੂਰ ਹੈ। ਤਾਂ ਨੌਜਵਾਨ ਕਹਿਣ ਲੱਗਾ ਜੀ ਠੀਕ ਹੈ ਮਾਂ, ਫਿਰ ਕੁਝ ਮਿੱਠਾ ਹੀ ਦੇ ਦੇ ਜੋ ਮੈਂ ਗੁਰੂ ਨੂੰ ਭੇਟ ਕਰ ਸਕਾਂ। ਤਾਂ ਮਾਂ ਨੇ ਘਰ ਵਿੱਚ ਪਈ ਗੁੜ ਦੀ ਰੋੜੀ ਦੇ ਦਿੱਤੀ, ਜਿਸ ਨੂੰ ਉਸਨੇ ਆਪਣੇ ਪਰਨੇ ਦੇ ਪੱਲੇ ਵਿੱਚ ਬੰਨ੍ਹ ਲਿਆ। ਨੌਜਵਾਨ ਕਹਿਣ ਲੱਗਾ ਕਿ ਮਾਂ, ਕੱਲ੍ਹ ਤੈਨੂੰ ਮੈਂ ਇੱਕ ਟਕਾ ਲਿਆ ਕੇ ਦਿੱਤਾ ਸੀ, ਉਹ ਵੀ ਮੈਨੂੰ ਦੇ ਦੇ, ਇਹ ਗੁੜ ਮੈਂ ਗੁਰੂ ਸਾਹਿਬ ਨੂੰ ਖਾਣ ਲਈ ਦੇਵਾਂਗਾ। ਤਾਂ ਇਹ ਟਕਾ ਭੇਟ ਕਰਕੇ ਕਹਾਂਗਾ ਕਿ ਗਰੀਬ ਦੀ ਭੇਟਾ ਸਵੀਕਾਰ ਕਰੋ। ਉਸ ਨੇ ਮਾਂ ਕੋਲੋਂ ਗੁੜ ਦੀ ਰੋੜੀ ਲੈ ਕੇ ਸਿੱਕਾ ਲੈ ਕੇ ਪਰਨੇ ਦੇ ਪੱਲੇ ਵਿੱਚ ਬੰਨ੍ਹਿਆ। ਕਿ ਉਸ ਪਰਨੇ ਨੂੰ ਹਮੇਸ਼ਾ ਆਪਣੇ ਕੋਲ ਰੱਖਦਾ ਸੀ। ਜਦੋਂ ਸੌਣ ਲੱਗਦਾ ਤਾਂ ਪਰਨੇ ਨੂੰ ਸਿਰਹਾਣੇ ਰੱਖ ਲੈਂਦਾ। ਕੰਮ ਕਰਨ ਲੱਗਦਾ ਤਾਂ ਪਰਨੇ ਨੂੰ ਮੋਢੇ 'ਤੇ ਰੱਖ ਲੈਣਾ। ਖੂਹ 'ਤੇ ਜਾਣਾ ਤਾਂ ਵੀ ਪਰਨੇ ਨੂੰ ਚੱਕੀ ਫਿਰਨਾ। ਉਸ ਦੇ ਪਰਨੇ ਨੂੰ ਵੇਖ ਕੇ ਪਿੰਡ ਵਾਲੇ ਉਸ ਨੂੰ ਗੱਲਾਂ ਕਰਨ ਲੱਗ ਰਹੇ ਗਏ ਸਨ ਕਿ ਤੂੰ ਪਰਨਾ ਕਿਉਂ ਰੱਖੀ ਫਿਰਦਾ ਹੈ। ਨਾਲ ਉਸ ਨੇ ਕਿਹਾ ਕਿ ਇਸ ਵਿੱਚ ਮੇਰੇ ਗੁਰੂ ਦੀ ਭੇਟਾ ਹੈ ਤੇ ਮੇਰਾ ਗੁਰੂ ਜਦੋਂ ਮੈਨੂੰ ਮਿਲੇਗਾ ਤਾਂ ਮੈਂ ਭੇਟਾ ਉਹਨਾਂ ਨੂੰ ਦੇਣੀ ਹੈ। ਕੁਝ ਸਮਾਂ ਤੱਕ ਤਾਂ ਸਭ ਕੁਝ ਠੀਕ ਰਿਹਾ, ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਲੋਕ ਉਸ ਦਾ ਮਜ਼ਾਕ ਉਡਾਉਣ ਲੱਗ ਪਏ। ਉਸ ਨੂੰ ਭੱਲਾ ਭੱਲਾ ਕਹਿ ਕੇ ਛੇੜਨ ਲੱਗੇ, ਕਿਉਂਕਿ ਹਮੇਸ਼ਾ ਪਰਨੇ ਦੇ ਪੱਲੇ ਵਿੱਚ ਗੁੜ ਦੀ ਰੋੜੀ ਬੰਨ੍ਹ ਕੇ ਰੱਖਦਾ ਸੀ। ਉਹ ਉਸ ਨੂੰ ਪੱਲਾ ਪੱਲਾ ਕਹਿ ਕੇ ਛੇੜਨ ਲੱਗ ਗਏ, ਕਿਉਂਕਿ ਉਹ ਹਮੇਸ਼ਾ ਪਰਨੇ ਦੇ ਪੱਲੇ ਵਿੱਚ ਗੁੜ ਦੀ ਰੋੜੀ ਬੰਨ੍ਹ ਕੇ ਰੱਖਦਾ ਸੀ। ਹੁਣ ਜੇ ਕੋਈ ਮੇਰੇ ਵਰਗਾ ਹੁੰਦਾ ਤਾਂ ਜਿਵੇਂ ਲੋਕ ਉਸ ਦਾ ਮਜ਼ਾਕ ਉਡਾ ਰਹੇ ਸਨ, ਤਾਂ ਨਿਮੋਸ਼ੀ ਦਾ ਮਾਰਾ ਪਿੱਛੇ ਹਟ ਜਾਂਦਾ। ਪਰ ਇਹ ਸੀ ਭਾਈ ਪੱਲੇ ਦੀ ਸਾਖੀ ਦਾ ਪਹਿਲਾ ਪਾਰਟ। ਜੇਕਰ ਤੁਸੀਂ ਭਾਈ ਪੱਲੇ ਦੀ ਸਾਖੀ ਦਾ ਦੂਜਾ ਪਾਰਟ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।